PUBG game ਨੇ ਇੱਕ ਬੱਚੀ ਦਾ ਕੀਤਾ ਦਿਮਾਗ ਖਰਾਬ। PUBG game ਦੇ ਚੱਕਰਾਂ ਦੇ ਵਿੱਚ ਪਈ ਕੁੜੀ ਆਪਣੇ ਘਰ ਤੋਂ ਭੱਜ ਕੇ ਸਾਢੇ ਚਾਰ ਸੌ ਕਿਲੋਮੀਟਰ ਗਾਜ਼ੀਆਬਾਦ ਦੇ ਵਿੱਚ ਇੱਕ ਮੁੰਡੇ ਨੂੰ ਮਿਲਣ ਦੇ ਲਈ ਚਲੀ ਗਈ। ਦੱਸ ਦਈਏ ਕਿ ਇਹ ਘਟਨਾ ਫਿਰੋਜ਼ਪੁਰ ਦੇ ਪ- ਕਸਬਾ ਮਮਦੋਟ ਦੀ ਹੈ, ਜਿੱਥੇ ਇੱਕ ਕੁੜੀ ਅੰਜੂ ਬਾਲਾ, ਜਿਸ ਦੀ ਉਮਰ ਚੌਦਾਂ ਸਾਲ ਸੀ, PUBG game ਖੇਡਦੀ ਸੀ। ਉਸ ਦੇ ਉੱਪਰ ਇੱਕ ਮੁੰਡੇ ਦੇ ਨਾਲ ਕੁੜੀ ਦੀ ਦੋਸਤੀ ਹੋ ਗਈ ਅਤੇ ਮੁੰਡੇ ਨੂੰ ਮਿਲਣ ਦੇ ਲਈ ਉਹ ਸਾਢੇ ਚਾਰ ਸੌ ਕਿਲੋਮੀਟਰ ਫਿਰੋਜ਼ਪੁਰ ਤੋਂ ਗਾਜ਼ੀਆਬਾਦ ਦੇ ਵਿੱਚ ਜਾ ਪਹੁੰਚੀ। ਉੱਥੇ ਪੁਲਿਸ ਨੇ ਸ਼ੱਕੀ ਹਾਲਾਤਾਂ ਦੇ ਵਿੱਚ ਕੁੜੀ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ। ਦੱਸਦੀ ਹੈ ਕਿ ਬਾਈ ਨਵੰਬਰ ਨੂੰ ਕੁੜੀ ਆਪਣੇ ਘਰ ਤੋਂ ਭੱਜ ਗਈ ਸੀ। ਉਸ ਤੋਂ ਬਾਅਦ ਕੁੜੀ ਦੇ ਪਰਿਵਾਰ ਵਾਲਿਆਂ ਦਾ ਕਾਫੀ ਜ਼ਿਆਦਾ ਬੁਰਾ ਹਾਲ ਸੀ। ਮਮਦੋਟ ਪੁਲਿਸ ਨੇ ਗਾਜ਼ੀਆਬਾਦ ਤੋਂ ਕੁੜੀ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਝੁੱਗੀਆਂ ਦੇ ਨੇੜੇ ਫਿਰਦੇ ਹੋਏ ਦੇਖਿਆ। ਉਸ ਤੋਂ ਬਾਅਦ ਉਸ ਨੂੰ ਆਪਣੇ ਹਿਰਾਸਤ ਦੇ ਵਿੱਚ ਲੈ ਲਿਆ।
ਇਹ PUBG ਗੇਮ ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ ਚਾਰ ਪੰਜ ਮਹੀਨੇ ਪਹਿਲਾਂ ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ। ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ। ਜਿਵੇਂ ਉਸਨੇ ਇਹਨਾਂ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ, ਉਹ ਫਿਰ ਇਹ ਗੁੱਡੀਆਂ ਉਸ ਹਿਸਾਬ ਦੇ ਨਾਲ ਯਾਨੀ ਕਿ
ਕਿਸ ਤਰੀਕ ਨੂੰ ਕੁੜੀ ਲਾਪਤਾ ਹੋ ਗਈ ਸੀ?
ਇਹ ਬਾਈ ਤਰੀਕ ਨੂੰ ਜੀ।
ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ?
ਇਹ ਸਰ ਲੱਭੀ ਇਸ ਤਰ੍ਹਾਂ ਹੀ ਜੀ, ਸਰ ਐਸਐਚਓ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ, ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ। ਫਿਰ ਉਹ ਅਸੀਂ ਜਾਣੀ ਕਿ ਗਏ ਆ ਪਰਸੋਂ, ਕਿਹੜੀ ਤਰੀਕ ਸੀਗੀ ਪਰਸੋਂ ਜੀ?
ਹਾਂਜੀ, ਕਦੋਂ?
ਅੱਜ ਅੱਜ ਤੋਂ ਦੋ ਦਿਨ ਪਹਿਲਾਂ ਅੱਠ ਤਰੀਕ, ਹਾਂ ਅੱਠ ਤਰੀਕ ਸੀਗੀ। ਗਏ ਆ, ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ। ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ ਗਾਜ਼ੀਆਬਾਦ, ਪਹੁੰਚਣ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ, ਉੱਥੇ ਉੱਥੇ ਅਸੀਂ ਨਾਲ ਜਾਣੀ ਕਿ ਪੁਲਿਸ ਦੇ ਅਸੀਂ, ਮੈਂ ਵੀ ਸੀਗਾ, ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਉੱਥੇ ਛਾਪਾ ਮਾਰਿਆ।
ਅੱਛਾ, ਘਰ ਵਿੱਚੋਂ ਮਿਲੀ ਹੈ ਲੜਕੀ?
ਘਰ ਦੇ ਵਿੱਚੋਂ ਮਿਲੀ, ਹਾਂਜੀ। ਉਹ ਆਪ ਹੈ ਨਹੀਂ ਸੀਗੇ, ਬਟ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
ਕਿੰਨੀ ਉਮਰ ਬੇਟੀ ਦੀ?
ਮੇਰੀ ਸਰ ਬੇਟੀ ਦੀ ਹੈਗੀ ਤੇਰਾਂ ਸਾਲ ਤੇ ਪੰਜ ਮਹੀਨੇ ਹੈ ਜੀ।
ਹੁਣ ਤੁਸੀਂ ਰਾਜੀ ਹੋ?
ਬਹੁਤ ਬਹੁਤ ਰਾਜੀ ਹਾਂ, ਬਹੁਤ ਖੁਸ਼ੀ ਹੈ ਜੀ। ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ ਮੈਂ ਤੁਹਾਨੂੰ ਸ- ਦੱਸੀ ਜਾਂਦਾ ਬਹੁਤ ਜ਼ਿਆਦਾ ਖੁਸ਼ੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਭ ਸਕੀ?
ਹਾਂਜੀ, ਲੱਭ ਸਕੀ ਇਸ ਤਰ੍ਹਾਂ ਐਸਐਚਓ ਸਾਹਿਬ ਨੇ ਸਰ ਜ- ਆਪਣੇ ਬੇਟੇ ਆ ਸਰ, ਅਹ ਇਹਨਾਂ ਦੇ ਕਰਕੇ ਸਾਰਾ ਕੁਝ ਹੋਇਆ ਜੀ।
ਕਿਸ ਤਰ੍ਹਾਂ ਲੱਭ ਸਕੀ? ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੈ ਜੀ। ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿ ਉਹ ਇੱਕ ਹੁੰਦਾ ਵੀ ਲੋਕ ਕਹਿੰਦੇ ਆ ਜਿਵੇਂ ਪੈਸੇ ਲੈਂਦੇ ਆ ਜਾਂ ਕੋਈ ਇਹ ਕਰਦੇ ਆ, ਇੱਕ ਰੁਪਈਆ ਵੀ ਨਹੀਂ ਮੇਰਾ ਇਹਨਾਂ ਨੇ ਜਾਇ ਲੱਗਣ ਦਿੱਤਾ ਜੀ।
ਬੇਟੀ ਕਿਹੜੀ ਕਲਾਸ ਚ ਪੜ੍ਹਦੀ ਹੈ?
ਅੱਠਵੀਂ 'ਚ।